ਨੇ ਬਣਾਈਆਂ ਡਰਦੀ ਦਰਦੀ ਨੇ ਜਲਦੀ ਜਲਦੀ ਦੇ ਵਿੱਚ ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਜੀ ਪਿਸਤੌਲ ਆ ਰਿਹਾ ਵਿੱਚ ਇਹਦੇ ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਅਸਰੀਆ ਇਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ ਸਵਾਰੀਆਂ ਬਿਠਾ ਹਾਂਜੀ ਹਾਂਜੀ ਇਹੀ ਪਹਿਲੀ ਕੋਈ ਰੰਜਿਸ਼ ਨਹੀਂ ਹੈਗੀ ਇਹੀ ਕਾਰਨ ਆ ਲੱਗਦਾ ਸ਼ਰੀਆਮ ਗੁੰਡਾ ਕਰਦੀ ਹੈ ਹਾਂਜੀ ਬਿਲਕੁਲ ਸ਼ਰੀਆਮ ਗੁੰਡਾ ਕਰਦੀ ਪਈਆ ਜੀ ਕਾਰਵਾਈ ਦੀ ਮੰਗ ਕਰਦੇ ਆ ਜੀ। ਇਹ ਉਹਦੀ ਗੱਲ ਹੈ। ਇਹ ਅੱਜ ਦੀ ਗੱਲ ਹੈ ਜੀ ਕਿ ਸਾਡੇ 12:30 ਵਜੇ ਦੀ। ਮੇਰਾ ਨਾਮ ਲਾਪਰੀ ਸਿੰਘ ਆ। ਮੈਂ ਪਿੰਡ ਚੱਕੋਂ ਲਾਲਵਲੇ ਤੋਂ ਰਹਿਣਾ। ਕੀ ਗੱਲ ਬਾਤ ਹੈ ਇਹ? ਮਕਾਨ ਦੀਆਂ ਸਵਾਰੀਆਂ ਖੜਨੀਆਂ ਹਾਂ। ਤੇ ਬੱਸ ਆਹ ਵਾਲਾ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ। ਕੀ ਕਹਿੰਦਾ? ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ। ਅੱਛਾ ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ। ਹਾਂਜੀ। ਮੈਂ ਬਹੁਤੀ ਗੱਲ ਮਤਾਰ ਦਿੰਨਾ। ਤੇ ਮੈਂ ਸਵਾਰੀਆਂ ਤਾਰਦੀਆਂ। ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਦਾਂ ਜਦੋਂ ਆਏ ਆ ਤਹੀਂ ਪੁੱਛਿਆ ਆ ਵੀ ਤੂੰ ਰਾਜੋ ਘੇਰ ਕੇ ਮੈਨੂੰ ਕੁੱਟਿਆ ਦੋਣੀ। ਅੱਗੋਂ ਪਸਤੌਰ ਕੱਢ ਲਿਆ। ਤੇ ਗੋਲੀਆਂ ਚਲਾਈਆਂ ਇਹਨਾਂ ਨੇ ਵਾਈਫਾਇਰ ਕੀਤਾ। ਗੋਲੀਆਂ ਚਲਾਈਆਂ ਨਾ। ਕਿਨੇ ਜਾਣੇ ਸੀ ਉਹ? ਦੋ ਜਣੇ ਸੀ। ਦੋ ਜਣੇ। ਕੌਣ ਹੈਗੇ ਸੀ ਪਤਾ ਕੁਛ? ਡਰਾਈਵ ਦਾ ਨਾਮ ਆ ਠਾਕੁਰ। ਇੱਕ ਨਕਟਰਿਆਂ ਨਾਲ ਹਾਂਜੀ ਦੋ ਜਣੇ ਆ ਇਹ ਵੀ ਰੋਡ ਤੇ ਫਾਸ ਚੱਲਦੀ ਕਿਹੜੀ ਪਾਸੇ ਇਹ ਇੰਡੀਆਰ ਵੱਲ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਹਾਲ ਦੇ ਆ ਹਾਂਜੀ ਬਲੇਸੇ ਰੇਜਿਸਟ੍ਰੇਸ਼ਨ ਤੇ ਵੀ ਸਵਾਰੀਆਂ ਭਈਆਂ ਤਾਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਤਾਦ ਕੁੱਟਿਆ ਹੋਣਾ ਮਾਰਿਆ ਪਤਾ ਲੱਗਾ ਇਹਦਾ ਨਿੱਜੀ ਪਿਸਤੌਲੇ ਕਿਦਾਂ ਉਸ ਨੂੰ ਦਿਖਾ ਦਿੱਤੀ ਹਾਂਜੀ ਦਿਖਾ ਦਿੱਤੀ ਆ ਕੀ ਕਹਿੰਦੇ ਪੁਸ ਵਾਲੇ ਹਾਲੇ ਕੋਈ ਕਾਰਵਾਈ ਨਹੀਂ ਹੋਈ ਨਹੀਂ ਮੰਗਦਾ ਕੀ ਮੰਗ ਕਰਦਾ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਜੋ ਬੋਲੇ 100 ਰੁਪਿਆ ਭਗਵਾਨ ਵਾਲਮੀਕ ਮਹਾਰਾਜ ਕੀਜੈ ਸ਼੍ਰੀ ਸ਼੍ਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀਜੈ ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਹਾਂ ਇਹ ਸਾਡਾ ਛੋਟਾ ਪੁਰਾਣਾ ਹੈ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਔਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰਿਆ ਸੀ ਤੇ ਇੱਕ ਕੋਲ ਪਤੌਲ ਸੀ ਉਹਨੇ ਸਿਧਾਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿਹੜੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚਲੀਆਂ ਮੌਕੇ ਤੇ ਜੇਕਰ ਦਰਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ ਲੈਕਿਨ ਅਸੀਂ 3 ਵਜੇ ਧਿਆਣ ਕੇ ਵੇਟ ਕਰ ਰਹੇ ਹਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਹੈ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਰੋ ਥੱਲੇ ਨੂੰ ਕੱਢ ਰਿਆ ਕੇ ਗੋਲੀ ੜੀ ਪਈ ਆ ਚਲਾ ਰਿਆ ਆ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੀ ਕੀਸ ਦਾ ਦਾ ਝਗੜਾ ਝਗੜਾ ਜੀ ਬੱਸ ਸਵਾਰੀਆਂ ਤੋਂ ਗੱਲ ਦੇ ਕੋਈ ਇੰਡੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਫਿੱਕਾ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਜਿਹਾ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆਂ ਸਵਾਰੀਆਂ ਚੜਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਬਹੁ ਮਾੜੀ ਘਟਨਾ ਹੈ ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ ਅਸੀਂ ਇਹਦਾ ਸੀਐਡੀ ਸੀਐਡੀ ਨੂੰ ਨੋਟ ਕਰਾ ਚੁੱਕੇ ਆ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸਤੇ ਕਾਰਵਾਈ ਦੀ ਮੰਗ ਕਰਦੇ ਆਂ ਉਦੀ ਕਾਰਵਾਈ ਨਹੀਂ ਕੀਤੀ ਜਾਂਦੀ ਦੇਖੀ ਨਰਸ ਤੇਜ ਕੀਤਾ ਜਾਏਗਾ ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ ਫਸੂਲ ਹੋਈ ਹੈ ਨਾਲ ਵੀਡੀਓ ਵੀ ਹੈ ਉਸ ਬੰਦੇ ਜਿਹੜੀ ਪੜਤਾਲ ਪੜਤਾਲ ਕੀਤੀ ਜਾ ਰਹੀ ਹੈ ਪੜਤਾਲ ਕਰਕੇ ਜੋ ਵੀ ਬੰਦੀ ਕਾਰਵਾਈ ਕਰ ਦਿੱਤੀ ਹੈ ਮੀਡੀਆ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਡੀਪਲੀ ਜਾਂਚ ਕੀਤੀ ਜਾ ਰਹੀ ਹੈ ਠੀਕ ਹੈ ਜੀ